NATASA ਅਤੇ ਹਾਰਦਿਕ ਪਾਂਡਿਆ ਪਿਛਲੇ ਕੁਝ ਮਹੀਨਿਆਂ ਤੋਂ ਕਾਫੀ ਸੁਰਖੀਆਂ ਵਿੱਚ ਨੇ। ਜੋੜੇ ਨੇ 18 ਜੁਲਾਈ 2024 ਨੂੰ ਇੰਸਟਾਗ੍ਰਾਮ ਤੇ ਇੱਕ ਨੋਟ ਸਾਂਝਾ ਕਰਕੇ ਆਪਣੇ ਤਲਾਕ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ NATASA ਆਪਣੇ ਗ੍ਰਹਿ ਸ਼ਹਿਰ ਸਰਬੀਆ ਵਾਪਸ ਚਲੀ ਗਈ। ਇਸ ਦੌਰਾਨ ਅਭਿਨੇਤਰੀ ਨੂੰ ਕ੍ਰਿਕਟਰ ਨੂੰ ਛੱਡਣ ਤੇ ਸਿਟੀਜ਼ਨ ਦੁਆਰਾ ਕਾਫੀ ਟਰੋਲ ਵੀ ਕੀਤਾ ਗਿਆ ਸੀ। ਹਾਲਾਂਕਿ ਹੁਣ ਇੱਕ ਮਾਡਲ ਨਾਲ ਹਾਰਦਿਕ ਦੇ ਅਫੇਅਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਕਰਕੇ ਹੁਣ ਲੋਕਾਂ ਨੇ ਹਾਰਦਿਕ ਨੂੰ ਉਸਦੇ ਅਸਫਲ ਵਿਆਹ ਲਈ ਜ਼ਿੰਮੇਦਾਰ ਠਹਿਰਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ NATASA ਨੇ ਖੁਲਾਸਾ ਕੀਤਾ ਹੈ ਕਿ ਇਸ ਮੁਸ਼ਕਿਲ ਸਮੇਂ 'ਚ ਕੌਣ ਉਸ ਦੀ ਮਦਦ ਕਰ ਰਿਹਾ ਹੈ। ਇੱਕ ਮਾਂ ਆਪਣੇ ਬੱਚੇ ਦੀ ਖਾਤਰ ਪਹਾੜਾਂ ਨੂੰ ਪਾਰ ਕਰ ਸਕਦੀ ਹੈ, ਉਸੇ ਤਰ੍ਹਾਂ ਉਸ ਨੂੰ ਆਪਣੇ ਬੱਚੇ ਤੋਂ ਜ਼ਿੰਦਗੀ ਜਿਊਣ ਦਾ ਕਾਰਨ ਵੀ ਮਿਲਦਾ ਹੈ। ਤਲਾਕ ਦੇ ਦਰਦ ਦਾ ਸਾਹਮਣਾ ਕਰ ਰਹੀ NATASA ਲਈ ਉਸ ਦਾ ਬੇਟਾ ਅਗਸਤਿਆ ਉਸ ਦਾ ਸਹਾਰਾ ਬਣ ਗਿਆ ਹੈ। ਅਭਿਨੇਤਰੀ ਨੇ ਆਪਣੀ ਨਿੱਜੀ ਕਹਾਣੀ ਤੇ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ ਵਿੱਚ ਉਸ ਦਾ ਬੇਟਾ ਕਾਗਜ਼ ਨਾਲ ਸ਼ੀਸ਼ੇ ਦੀ ਮੇਜ਼ ਨੂੰ ਸਾਫ਼ ਕਰਨ ਵਿੱਚ ਮਦਦ ਕਰਦਾ ਦਿਖਾਈ ਦੇ ਰਿਹਾ ਹੈ। ਵੀਡੀਓ ਦੇ ਨਾਲ NATASA ਨੇ ਆਪਣੇ ਬੇਟੇ ਲਈ ਲਿਖਿਆ, "ਮੇਰੀ ਛੋਟੀ ਮਦਦਗਾਰ।" ਹਾਰਦਿਕ ਪੰਡਿਆ ਤੋਂ ਵੱਖ ਹੋਣ ਤੋਂ ਬਾਅਦ NATASA ਨੇ ਹੁਣ ਆਪਣੇ ਕੰਮ ਤੇ ਧਿਆਨ ਦੇਣ ਦਾ ਫੈਸਲਾ ਕੀਤਾ ਹੈ। 13 ਅਗਸਤ 2024 ਨੂੰ ਅਭਿਨੇਤਰੀ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਆਪਣੇ ਕੰਮ ਨਾਲ ਸੰਬੰਧਿਤ ਇੱਕ ਵੀਡੀਓ ਸਾਂਝੀ ਕੀਤੀ। ਮਾਡਲ ਇੱਕ ਬ੍ਰਾਂਡ ਸ਼ੂਟ ਲਈ ਸ਼ਾਨਦਾਰ ਨੀਲੇ ਰੰਗ ਦੀ ਡਰੈਸ ਵਿੱਚ ਨਜ਼ਰ ਆਈ ਸੀ। ਜਿੱਥੇ NATASA ਆਪਣੇ ਬੇਟੇ ਅਗਸਤਿਆ ਨਾਲ ਸਰਬੀਆ ਵਿੱਚ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਰਹੀ ਹੈ, ਉੱਥੇ ਹੀ ਹਾਰਦਿਕ ਗ੍ਰੀਸ 'ਚ ਛੁੱਟੀਆਂ ਦਾ ਆਨੰਦ ਮਾਣ ਰਹੇ ਨੇ। ਹੁਣ ਅਫਵਾਹਾਂ ਫੈਲ ਰਹੀਆਂ ਨੇ ਕਿ ਕ੍ਰਿਕਟਰ ਦੀ ਜ਼ਿੰਦਗੀ 'ਚ ਨਵਾਂ ਪਿਆਰ ਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਹਾਰਦਿਕ ਬ੍ਰਿਟਿਸ਼ ਸਿੰਗਰ ਜੈਸਮੀਨ ਵਾਲੀਆ ਨਾਲ ਰਿਲੇਸ਼ਨਸ਼ਿਪ 'ਚ ਹੋ ਸਕਦੇ ਨੇ। ਦਰਅਸਲ ਗ੍ਰੀਸ ਤੋਂ ਦੋਵਾਂ ਦੀਆਂ ਪੂਲ ਸਾਈਡ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ। ਹਾਲਾਂਕਿ ਇਹਨਾਂ ਤਸਵੀਰਾਂ 'ਚ ਦੋਵੇਂ ਇਕੱਠੇ ਨਹੀਂ ਸੀ, ਪਰ ਫੋਟੋਆਂ ਦਾ ਪਿਛੋਕੜ ਦੇਖ ਕੇ ਨੈਟੀਜ਼ਨ ਮੰਨਦੇ ਨੇ ਕਿ ਹਾਰਦਿਕ ਇੱਕ ਬ੍ਰਿਟਿਸ਼ ਗਾਇਕ ਨੂੰ ਡੇਟ ਕਰ ਰਹੇ ਨੇ।